ਭਾਗ ਤਿਨਾ ਸੰਤ ਜਨਾ ਜੋ ਹਰ ਜਸ ਸ਼ਰਵਣੀ ਸੁਣਤਿਆ। ਧੰਨ ਧੰਨ ਭਾਗ ਤਿਨਾ ਸਾਧ ਜਨਾ ਹਰ ਕੀਰਤਨ ਗਾਏ ਗੁਣੀ ਜਨ ਬਣਤਿਆ। ਧੰਨ ਧੰਨ ਭਾਗ ਤਿਨਾ ਗੁਰਮੁਖਾਂ ਜੋ ਗੁਰ ਸਿੱਖ ਲੈ ਮਨ ਜਿਣਤਿਆ। ਸਭ ਦੂ ਵੱਡੇ ਭਾਗ ਗੁਰਸਿੱਖਾਂ ਕੇ ਜੋ ਗੁਰ ਚਰਨੀ ਸਿੱਖ ਪੜਤਿਆ। ਸਾਰਿਆਂ ਤੋਂ ਵੱਡੇ ਭਾਗ ਗੁਰੂ ਦੇ ਸਿੱਖਾਂ ਦੇ ਨੇ ਜੋ ਗੁਰੂ ਦੇ ਚਰਨਾਂ ਦੇ ਵਿੱਚ ਢਹਿ ਪੈਂਦੇ ਨੇ। ਤੇ ਸਿੱਖੀ ਤੋਂ ਬਾਅਦ ਹੀ ਸਾਰੀਆਂ ਗੱਲਾਂ ਸ਼ੁਰੂ ਹੁੰਦੀਆਂ ਨੇ ਗੁਰਮੁਖ ਪਿਆਰਿਓ। ਜੇ ਇਹ ਕੋਈ ਕਵੇ ਕਿ ਮੈਂ ਭਗਤ ਪਹਿਲਾਂ ਸਦਾ ਲਵਾਂ, ਸਿੱਖ ਬਣਨ ਦੀ ਮੈਨੂੰ ਲੋੜ ਨਹੀਂ। ਜੇ ਇਹ ਕੋਈ ਕਵੇ ਕਿ ਮੈਂ ਸੰਤ ਪਹਿਲਾਂ ਸਦਵਾ ਲਵਾਂ, ਮੈਨੂੰ ਸਿੱਖ ਬਣਨ ਦੀ ਲੋੜ ਨਹੀਂ। ਜੇ ਇਹ ਕੋਈ ਕਵੇ ਕਿ ਸਾਧ ਮੈਂ ਪਹਿਲਾਂ ਸਦਵਾ ਲਵਾਂ, ਸਾਧ ਮੈਨੂੰ ਦੁਨੀਆ ਪਹਿਲਾਂ ਆਖੇ ਤੇ ਸਿੱਖੀ ਦੀ ਮੈਨੂੰ ਕੋਈ ਜ਼ਰੂਰਤ ਨਹੀਂ। ਜੇ ਇਹ ਕੋਈ ਕਵੇ ਕਿ ਮੈਨੂੰ ਗੁਰਮੁਖ ਮੰਨਣ ਲੋਕ ਤੇ ਪਰ ਮੈਂ ਸਿੱਖ ਨਹੀਂ ਬਣਨਾਗਾ, ਇਹ ਹੋ ਹੀ ਨਹੀਂ ਸਕਦਾਗਾ। ਸ਼ੁਰੂਆਤ ਹੀ ਸਿੱਖੀ ਤੋਂ ਹੁੰਦੀ ਹੈ ਗੁਰਮੁਖ ਪਿਆਰਿਓ। ਪਰ ਵਰਤਮਾਨ ਸਮੇਂ ਦੀ ਤਰਾਸਦੀ ਇਹ ਹੈ ਕਿ ਸਿੱਖੀ ਨਾ ਸਿੱਖੀ, ਕਿਉਂਕਿ ਸਿੱਖੀ ਸਿੱਖਿਆ ਗੁਰ ਵਿਚਾਰ ਦੀ ਗੱਲ ਹੈ। ਸਿੱਖੀ ਸੀਸ ਨਿਵਾ ਕੇ ਗੁਰੂ ਦਾ ਹੁਕਮ ਮੰਨਣ ਨੂੰ ਕਹਿੰਦੀ ਹੈ। ਸਿੱਖ ਦਾ ਮਤਲਬ ਹੀ ਵਿਦਿਆਰਥੀ ਹੈ ਤੇ ਵਿਦਿਆਰਥੀ ਤੋਂ ਭਾਵ ਹੁੰਦਾ ਕਿ ਆਪਣੇ ਗੁਰੂ ਅੱਗੇ ਸੀਸ ਝੁਕਾ ਕੇ ਰੱਖਣਾ, ਗੁਰੂ ਦੀ ਬਰਾਬਰੀ ਨਾ ਕਰਨੀ। ਤੇ ਅਸੀਂ ਤਾਂ ਗੁਰੂ ਦੀ ਬਰਾਬਰੀ ਕਰਨੀ ਹੁੰਦੀ ਹੈ, ਅਸੀਂ ਸਿੱਖ ਕਿੱਥੋਂ ਬਣ ਜਾਵਾਂਗੇ? ਅਸੀਂ ਤਾਂ ਗੁਰੂ ਵਾਲੀ ਖੁਦ ਫੀਲਿੰਗ ਲੈਣੀ ਹੁੰਦੀ ਹੈ। ਸਾਡੇ ਮਨ ਦੇ ਵਿੱਚ ਤਾਂ ਹੋਰ ਹੀ ਇੱਛਾਵਾਂ ਪਾਲੀਆਂ ਹੁੰਦੀਆਂ ਨੇ ਸਾਧ ਸੰਗਤ ਜੀ। ਇਸ ਲਈ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਹਾਂ। ਜੜ ਸਾਡੀ ਹੋਵੇ ਕੋਈ ਨਾ ਤੇ ਬਾਹਰੋਂ ਅਸੀਂ ਦਿਸਦੇ ਹੋਈਏ ਕੁਝ ਨਾ ਕੁਝ। ਉਹ ਗੁਰਮੁਖ ਪਿਆਰਿਓ, ਜਿਹਨੇ ਸੱਚਮੁੱਚ ਜਿਉਂਦੀ ਜਾਗਦੀ ਜੋ ਗੁਰਮਤਿ ਦੀ ਸਿੱਖਿਆ ਹੈ ਉਹਦੇ ਨਾਲ ਜੁੜ ਕੇ ਸੰਜੀਵ ਭਾਵ ਜੀਵਤ ਜੀਵਨ ਲੈਣਾ ਨਾ, ਜੀਵਤ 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 ਰਹੋ, ਰਾਮ ਰਸਾਇਣ ਨਿਤ ਉਠ ਪੀਵੋ, ਫਿਰ ਤਾਂ ਜੜ ਨਾਲ ਜੁੜਨਾ ਪਊਗਾ। ਹਾਂ, ਉਹ 'ਚ ਜਿਹੜੇ ਪਲਾਸਟਿਕ ਦੇ ਜਾਂ ਗੁਰਮੁਖ ਪਿਆਰਿਓ ਹੋਰ ਕਾਗਜ਼ਾਂ ਦੇ ਬਣੇ ਹੋਏ ਜਿਹੜੇ ਫੁੱਲ ਹੁੰਦੇ ਨੇ, ਜਿਹੜੀਆਂ ਤਸਵੀਰਾਂ ਹੁੰਦੀਆਂ ਨੇ, ਉਹਨਾਂ ਨੂੰ ਜੜ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਜਿਹੜੀਆਂ ਕੇਵਲ ਵਿਖਾਵੇ ਵਾਸਤੇ ਹੁੰਦੀਆਂ ਨੇ। ਤੇ ਜਿਹੜੀਆਂ ਵਿਖਾਵੇ ਵਾਸਤੇ ਹੁੰਦੀਆਂ ਨੇ, ਵਿਖਾਵੇ ਦੇ ਦਰਖਤ ਵੀ ਬਣ ਗਏ, ਵਿਖਾਵੇ ਦੇ ਸਾਧ ਸੰਗਤ ਜੀ ਫੁੱਲ ਬੂਟੇ ਵੀ ਬਣੇ ਹੋਏ ਨੇ, ਵਿਖਾਵੇ ਦੀਆਂ ਤਸਵੀਰਾਂ ਵੀ ਬਣੀਆਂ ਨੇ। ਉਹਨਾਂ ਨੂੰ ਇੱਕ ਥਾਂ ਤੋਂ ਚੱਕ ਕੇ ਦੂਜੀ ਥਾਂ ਲਿਜਾਇਆ ਵੀ ਜਾ ਸਕਦਾ, ਉਹ ਪਹੁੰਚ ਜਾਂਦੀਆਂ ਨੇ। ਪਰ ਜਿਹੜਾ ਸੱਚਮੁੱਚ ਦਾ ਦਰਖਤ, ਸੱਚਮੁੱਚ ਦਾ ਜੜ ਨਾਲ ਜੁੜਿਆ ਹੋਇਆ ਜਿਹੜੀ ਫਸਲ ਹੈ ਨਾ, ਉਹ ਇੱਕ ਥਾਂ ਹੀ ਟਿਕੀ ਰਹੂਗੀ ਗੁਰਮੁਖ ਪਿਆਰਿਓ।
ਇਸ ਲਈ ਜੋ ਅੱਜ ਆਪਾਂ ਸ਼ਬਦ ਦੀ ਵਿਚਾਰ ਕੀਤੀ ਹੈ ਨਾ, ਉਸ ਦਾ ਆਧਾਰ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਸੋ ਆਓ ਆਪਾਂ ਵਿਚਾਰਾਂ ਦੀ ਜੋ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਹੈ, ਸ਼ਬਦ ਦੀ ਵਿਚਾਰ ਇੱਕ ਕੇਂਦਰ ਬਿੰਦੂ ਹੁੰਦੀ ਹੈ। ਉਸ ਦੇ ਆਲੇ ਦੁਆਲੇ ਰਹਿ ਕੇ ਗੁਰਮਤਿ ਦੇ ਕਿਸੇ ਵੀ ਉਪਦੇਸ਼ ਨੂੰ ਆਪਾਂ ਦ੍ਰਿੜ ਕਰਨਾ ਹੁੰਦਾ ਹੈ। ਗੁਰਮੁਖ ਪਿਆਰਿਓ, ਅੱਜ ਦਾ ਇਹ ਜੋ ਵਿਸ਼ਾ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਗੁਰਸਿੱਖ ਨੂੰ ਸਿੱਖੀ ਦੀ ਕਲਾਸ ਦੇ ਵਿੱਚ ਜੁੜ ਬੈਠੇ ਇੱਕ ਵਿਦਿਆਰਥੀ, ਇੱਕ ਸਿੱਖ ਨੂੰ ਇਹ ਐਜੂਕੇਸ਼ਨ ਦਿੱਤੀ ਹੈ ਕਿ ਐ ਸਿੱਖਾ, ਸਭ ਤੋਂ ਪਹਿਲਾਂ ਤਾਂ ਤੈਨੂੰ ਟਿਕ ਕੇ ਬੈਠਣਾ ਪਊਗਾ। ਇੱਕ ਵਿਦਿਆਰਥੀ ਨਹੀਂ ਜਦੋਂ ਕਲਾਸ ਦੇ ਵਿੱਚ ਬੈਠਦਾ ਹੈ, ਮੇਰੇ ਨਾਲ, ਮੈਂ ਆਪਣੀ ਗੱਲ ਕਰਾਂ, ਮੇਰੇ ਨਾਲ ਪੜ੍ਹਨ ਵਾਲੇ ਤੁਹਾਡੇ ਪਿੰਡ ਦੇ ਵਿੱਚ ਵੀ ਬਹੁਤ ਵਿਦਿਆਰਥੀ ਨੇ, ਅਸੀਂ ਇਕੱਠੇ ਪੜ੍ਹਦੇ ਰਹੇ ਹਾਂ ਤੇ ਸਾਨੂੰ ਪਤਾ ਹੈ ਕਿ ਜਦੋਂ ਅਸੀਂ ਦੋ ਕੁ ਟੀਚਰ ਸਾਡੇ ਇਹੋ ਜਿਹੇ ਹੁੰਦੇ ਸੀ ਹਾਈ ਸਕੂਲ ਦੇ ਵਿੱਚ ਪੜ੍ਹਦੇ ਹਾਂ ਵੀ ਜਦੋਂ ਕਿਸੇ ਨੇ ਅਵਾਸੀ ਵੀ ਲੈ ਲੈਣੀ ਨਾ, ਤੇ ਉਹਨੇ ਨਿਸ਼ਾਨੇ ਦੇ ਨਾਲ ਚਾਕ ਹੀ ਮੂੰਹ 'ਚ ਮਾਰਨਾ। ਸਾਧ ਸੰਗਤ ਜੀ, ਭਾਵ ਹਿੱਲਣਾ ਜੁਲਣਾ ਟੀਚਰ ਨੂੰ ਪਸੰਦ ਨਹੀਂ ਸੀ ਹੁੰਦਾ, ਬੇਚੈਨੀ ਟੀਚਰ ਨੂੰ ਪਸੰਦ ਨਹੀਂ ਸੀ ਹੁੰਦੀ ਗੀ ਕਿ ਵਿਦਿਆਰਥੀ ਇੱਕ ਦੂਜੇ ਦੇ ਕੂਹਣੀਆਂ ਮਾਰੀ ਜਾਣ ਤੇ ਜਾਂ ਵਿਦਿਆਰਥੀ ਬਿੰਦੇ ਬਿੰਦੇ ਉੱਠ ਕੇ ਕਲਾਸ ਤੋਂ ਬਾਹਰ ਜਾਵੇ, ਬਿੰਦੇ ਬਿੰਦੇ ਕਲਾਸ ਦੇ ਅੰਦਰ ਆਵੇ। ਬਿਲਕੁਲ ਵੀ ਜਿਹੜਾ ਸਹੀ ਟੀਚਰ ਹੈ, ਜਿਹਦੇ ਹਿਰਦੇ ਦੇ ਵਿੱਚ ਭਾਵਨਾ ਹੈ ਕਿ ਮੈਂ ਆਪਣੇ ਬੱਚਿਆਂ ਨੂੰ ਜਿਹੜਾ ਮਿਲਿਆ ਹੋਇਆ ਸਮਾਂ ਹੈ ਉਹ ਮਿੰਟ ਮਿੰਟ ਸਫਲ ਕਰਨਾ ਹੈ, ਉਹ ਫਿਰ ਹਿੱਲਣ ਜੁਲਣ ਨਹੀਂ ਦਿੰਦਾ। ਤੇ ਗੁਰੂ ਨਾਨਕ ਦੇ ਘਰ ਦੀ ਵੀ ਇਹ ਰੀਤ ਹੈ ਗੁਰਮੁਖ ਪਿਆਰਿਓ, ਸਿੱਖੀ ਦੀ ਕਲਾਸ ਦੇ ਵਿੱਚ ਜੁੜ ਮਿਲ ਬੈਠੇ ਜਾਂ ਸਿੱਖੀ ਦਾ ਮੰਤਰ ਸਿੱਖਣ ਆਏ ਜਾਂ ਸਿੱਖੀ ਦੇ ਸਕੂਲ ਦੇ ਵਿੱਚ ਦਾਖਲ ਹੋ ਚੁੱਕੇ ਹਰ ਇੱਕ ਉਸ ਵਿਦਿਆਰਥੀ ਦੇ ਲਈ ਪਹਿਲੀ ਸ਼ਰਤ ਹੀ ਕੀ ਹੈ? ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਿ ਤੈਨੂੰ ਟਿਕ ਕੇ ਬੈਠਣਾ ਪਊ ਜੇ ਸਿੱਖ ਬਣਨਾ। ਜੇ ਮੇਰੇ ਸਕੂਲ ਦਾ ਸਰਟੀਫਿਕੇਟ ਲੈਣਾ ਨਾ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਜੇ ਤੂੰ ਕਵੇਂ ਕਿ ਮੈਂ ਗੁਰੂ ਨਾਨਕ ਦੀ ਯੂਨੀਵਰਸਿਟੀ ਦਾ ਸਿੱਖ ਹਾਂ, ਤਾਂ ਫਿਰ ਇੱਥੇ ਪਹਿਲੀ ਸ਼ਰਤ ਇਹ ਹੈ ਕਿ ਤੈਨੂੰ ਟਿਕ ਕੇ ਬੈਠਣਾ ਪਊਗਾ। ਕਾਹੇ ਰੇ ਬਨ ਖੋਜਨ ਜਾਈ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ, ਕਿਉਂਕਿ ਸਕੂਲ ਦੇ ਵਿੱਚ ਦਾਖਲਾ ਲੈਣ ਵਾਲੇ ਨੂੰ ਵਿਦਿਆਰਥੀ ਬਣਨਾ ਹੀ ਪਊਗਾ। ਹੁਣ ਦਾਖਲਾ ਜਦੋਂ ਕੋਈ ਮਾਂ-ਬਾਪ, ਹੁਣ ਤਾਂ ਗੱਲਾਂ ਹੀ ਕੁਛ ਹੋਰ ਬਣ ਗਈਆਂ ਗੁਰਮੁਖ ਪਿਆਰਿਓ। ਪਹਿਲਾਂ ਹੁੰਦਾ ਸੀ 6 ਸਾਲ ਦਾ ਬੱਚਾ ਉਹ ਦਾਖਲਾ ਲੈਂਦਾ ਸੀ। ਅੱਜ ਕੱਲ੍ਹ ਅਸੀਂ ਪੜ੍ਹਾਉਣ ਜਾਂ ਸਿਖਾਉਣ ਦੇ ਲਈ ਨਹੀਂ ਦਾਖਲਾ ਦਵਾਉਂਦੇ, ਅੱਜ ਕੱਲ੍ਹ ਤਾਂ ਬੱਚਿਆਂ ਨੂੰ ਮਗਰੋਂ ਲਾਹੁਣਾ ਹੁੰਦਾ।
ਪਤਾ ਨਹੀਂ ਕਿੱਡੀ ਇੱਕ ਵੱਡੀ, ਪੁਰਾਣੀਆਂ ਬੀਬੀਆਂ, ਪੁਰਾਣੇ ਬਜ਼ੁਰਗ ਹੁੰਦੇ ਸੀ, 5-5 7-7 ਬੱਚੇ ਹੁੰਦੇ ਸੀ ਹਰੇਕ ਦੇ ਘਰੇ, ਤੇ ਖੁਦ ਆਪ ਧਾਰਾਂ ਚੋਂਦੀਆਂ ਸੀ ਗੁਰਮੁਖ ਪਿਆਰਿਓ, ਖੁਦ ਆਪ ਰੋਟੀ ਟੁੱਕ ਦਾ ਕੰਮ ਕਰਦੀਆਂ ਸੀ, ਕੋਈ ਨੌਕਰ ਚਾਕਰ ਵੀ ਨਹੀਂ ਸੀ ਹੁੰਦਾ। ਖੁਦ ਹੀ ਬੱਚਿਆਂ ਨੂੰ ਸਕੂਲਾਂ 'ਚ ਭੇਜਣਾ, ਖੁਦ ਹੀ ਬਾਹਰ ਖੇਤੀਬਾੜੀ ਦੇ ਕੰਮ ਦੇ ਵਿੱਚ ਵੀ ਮਦਦ ਕਰਨੀ, ਪਰ ਕਦੇ ਅੱਕੀਆਂ ਥੱਕੀਆਂ ਨਹੀਂ ਸੀ। ਉਹ ਇਹੀ ਕਹਿੰਦੀਆਂ ਹੁੰਦੀਆਂ ਸੀਗੀਆਂ, ਕੁਛ ਨਾ ਹੁੰਦੜ ਹੇਲ ਹੋ ਲੈਣ ਦਿਓ ਤੇ ਆਪਾਂ 5-6 ਸਾਲ ਦੇ ਜਵਾਕ ਨੂੰ ਸਕੂਲ ਭੇਜਾਂਗੇ। ਹੁਣ ਤਾਂ ਸਾਧ ਸੰਗਤ ਜੀ ਪਤਾ ਨਹੀਂ ਲਾਈ ਲੱਗਪਣਾ ਸਾਡੇ 'ਚ ਇੰਨਾ ਆ ਗਿਆ, ਬੱਚਾ 2 ਸਾਲ ਦਾ ਨਹੀਂ ਹੁੰਦਾਗਾ, ਉਹਨੂੰ ਇਹ ਨਹੀਂ ਪਤਾ ਹੁੰਦਾਗਾ ਕਿ ਮੈਂ ਕਿੱਧਰ ਨੂੰ ਜਾ ਰਿਹਾ, ਹਾਲੇ ਉਂਘੀ ਜਾਂਦਾ ਹੁੰਦਾ। ਤੇ ਅਸੀਂ ਸਾਧ ਸੰਗਤ ਜੀ, ਵੈਸੇ ਤਾਂ ਉਹ ਵੀ ਸਾਡੀਆਂ ਧੀਆਂ ਭੈਣਾਂ ਹੀ ਨੇ ਜਿਹੜੀਆਂ ਬੱਚੀਆਂ ਉੱਥੇ ਡਿਊਟੀ ਕਰਦੀਆਂ ਨੇ, ਪਰ ਸ਼ਬਦ ਵਰਤਿਆ ਜਾਂਦਾ ਵੀ ਕਿਰਾਏ ਦੀਆਂ ਮਾਵਾਂ ਦੇ ਕੋਲੇ ਅਸੀਂ ਜਵਾਕ ਨੂੰ ਸੰਭਾਲਣ ਵਿੱਚ ਭੇਜ ਦਿੰਦੇ ਹਾਂ। ਪਰ ਗੁਰਮੁਖ ਪਿਆਰਿਓ, ਜਦੋਂ ਅੱਗੇ ਬੱਚੇ ਦਾ ਜਿਹੜਾ ਦਾਖਲਾ ਦਵਾਉਂਦੇ ਸੀ ਤੇ ਕੀ ਬੱਚੇ ਨੂੰ ਇਹ ਆਖਿਆ ਜਾਂਦਾ ਸੀਗਾ ਕਿ ਅੱਜ ਤੋਂ ਬਾਅਦ ਤੈਨੂੰ ਅਸੀਂ ਪ੍ਰਿੰਸੀਪਲ ਕਹਿ ਕੇ ਬੁਲਾਵਾਂਗੇ ਜਾਂ ਹੈੱਡਮਾਸਟਰ ਕਹਿ ਕੇ ਬੁਲਾਵਾਂਗੇ? ਨਹੀਂ, ਉਹਦੇ ਮਨ ਦੇ ਵਿੱਚ ਇਹ ਭਾਵਨਾ ਸੀ ਕਿ ਅੱਜ ਤੋਂ ਬਾਅਦ ਤੂੰ ਇਸ ਸਕੂਲ ਦਾ ਵਿਦਿਆਰਥੀ ਬਣ ਗਿਆ। ਪਰ ਗੁਰਮੁਖ ਪਿਆਰਿਓ, ਜਿਵੇਂ ਆਪਾਂ ਪਹਿਲਾਂ ਵਿਚਾਰ ਸ਼ੁਰੂ ਕੀਤੀ ਸੀ ਕਿ ਬੀਜ ਤਾਂ ਗੁਰਸਿੱਖੀ ਹੈ, ਪਰ ਉਹ ਅਸੀਂ ਪ੍ਰਾਪਤ ਨਹੀਂ ਕਰਨੀ, ਅਸੀਂ ਇਹ ਚਾਹੁੰਦੇ ਕਿ ਸਾਨੂੰ ਪ੍ਰਿੰਸੀਪਲ ਆਖਿਆ ਜਾਵੇ। ਇਹ ਹੋ ਨਹੀਂ ਸਕਣਾ। ਹਾਂ, ਜਿਹੜੇ ਜੜ ਤੋਂ ਰਹਿਤ, ਜਿਹੜੇ ਨਕਲੀ ਹੈ, ਜਿਹੜੇ ਸਜਾਵਟ ਲਈ ਹੈ, ਉਹ ਭਲਾ ਕੁਛ ਮਰਜ਼ੀ ਬਣ ਜਾਣ ਸਾਧ ਸੰਗਤ ਜੀ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ। ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ ਗੁਰਚਰਨੀ, ਜੋ ਗੁਰਚਰਨੀ ਸਿੱਖ ਪੜਤੇ ਆ। ਕਿਉਂ ਵੱਡੇ ਭਾਗ ਨੇ? ਕਿਉਂਕਿ ਗੁਰਸਿੱਖੀ ਤੋਂ ਹੀ ਸਾਰਾ ਕੁਝ ਸ਼ੁਰੂ ਹੋਣਾ ਹੈ। ਤੇ ਗੁਰਸਿੱਖੀ ਦੀ ਕੀ ਨਿਸ਼ਾਨੀ ਹੈ ਗੁਰਮੁਖ ਪਿਆਰਿਓ? ਭਾਈ ਸਾਹਿਬ ਭਾਈ।